ਅੰਦਰ ਬਾਹਰ ਲੋਕੀਏ ਆਹ ਕੱਢੀ ਹੋ ਗਈ ਮਾਪੋਂ ਦਾ ਆਸ਼ੀਰਵਾਦ ਜੀ ਆਉਂਦੀ ਹੈ ਜੀ ਆ ਆ ਗਿਆ ਪਾਓ ਮਰਦ ਨੂੰ ਸਮਾਪਾਪਾ ਬਾਰੀ ਯੂਨੀਵਰਸਿਟੀ ਮਾਪਾ ਚਰਮਾ ਜੀ ਸਿੱਧਾ ਹੀ ਆਉਣਾ ਪੈਸੇ ਆ ਜੀ ਸਿੱਧਾ ਕੋਈ ਕਹ ਰਿਹਾ ਕੋਈ ਲਾਈਨ ਦੀ ਕਰਦਾ ਵਾਈਨੋ ਦੀ ਕੀ ਫਤਿਹ ਬਚਨ ਕਰਦੇ ਕੋਈ ਗਲਤ ਮੰਨਤ ਬਚਦੇ ਰਹਾ ਸਾਹਬ ਜੀ ਇਹ ਇਹ ਵੀ ਸੰਤਾਂ ਦੀ ਯਾਦ ਦਸਤਾ ਮੈਂ ਸੁਣਾਉ ਉਹ ਠੀਕ ਉਹ ਵਰਕਿੰਗ ਦੀ ਕਰਤਾਲ ਵਰਕਿੰਗ ਆ ਕਰੋ ਬਸ ਮੜੀ ਤੁਸਾਂ ਨੂੰ ਦੇ ਦੋ ਸਗਮ ਹੋ ਗਈ ਆਪੀ ਖੇਤਾਂ ਨੂੰ ਸਾਫ ਕਰੀ ਤੇ ਫਿਰ ਅਲਗ ਅਲਗ ਖੇਤਾਂ ਤੁਹਾਡੇ ਮਹਾਰ ਆਹ ਖਾਣੀ ਖਾਣੀ ਆਣੀ ਉਹਦੇ ਦੇਖਿਆ ਥੋੜੇ ਸਾਰੇ ਉਧਰ ਆਹ ਤੋਂ ਆਣੀ ਇਹਦਾ ਇੱਕੋ ਵਾਲਾ ਖਾਣੀ ਇਹ ਟ੍ਰੀਟ ਕਰਕੇ ਖੇਤੀ ਵਿੱਚ ਅਸੀਂ ਤਾਂ ਪਾਣੀ ਕੱਢਦੇ ਆਂ ਇਹ 5-5 7-7 ਦਿਨ ਲਾ ਕੇ ਪਾਉਂਦੇ ਆਂ ਕਹਿੰਦੇ ਜੀ ਨਮਰ ਕਿੰਨਾ ਤੁਸੀਂ ਪਾਉਣੇ ਕਿੰਨਾ ਉਹ ਵੀ ਤੇ ਦੇਖਣਾ ਪਊਗਾ ਕਿਉਂਕਿ ਸੋਡ ਮੋਟਰਾਂ ਕਿਉਂਕਿ ਹਾਂ ਜੀ ਹਾਂ ਜੀ ਉਹਨਾਂ ਫੁੱਟ ਤੇ ਔਡ ਕੋਡ ਸਭ ਜੀ ਜਰੂਰੀ ਰੌਣਕਾਂ ਮਾਣੋ ਜਿਵੇਂ ਲੋਹਾਂ ਡੈਰੀ ਵਾਲਾ ਕੰਮ ਹੋ ਗਿਆ ਸਾਰਾ ਬੜਾ ਜੀ ਹੋ ਗਿਆ ਜੀ ਉਹਨੇ ਤੇ ਰੱਦ ਗਿਆ ਸੀ ਹਾਂ ਜੀ ਹਾਂ ਜੀ ਜੇ ਨਹੀਂ ਲਾਓਗੇ ਤਾਂ ਕਦੇ ਨਹੀਂ ਘਟਾਉਂਗੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਨੂੰ ਆਉਟਪੁੱਟ ਬਰਾਬਰ ਕਰਨੀ ਪਊਸਗੀ। ਵੈਸੇ ਚੱਪਣ ਚਾਰ ਆ ਜੀ। ਇਹ ਚਾਰ ਕੇ ਸਿੱਧਾ ਇਹ ਮੇਨ ਬੀਨ। 6 ਬਾਟਾ ਦਾ ਪਾਣੀ ਬੰਦਾ ਨੌ ਬਾਟਾ ਕੁੱਲ। 6ਾਂ ਦਾ ਇੱਥੇ ਪਾਣੀ ਬੰਦਾ। ਹਾਂ ਜੀ ਹਾਂ। ਅਜਿਵੇਂ ਫਾਰਮ ਲੱਗਦੀ। ਪਾਣੀ ਨਾਲ ਜੋੜਿਆ ਸਾਰਾ 6 ਵਿੱਚ ਚੱਕ ਰੱਖ ਕੋ ਕਰ ਰਹੀ ਆ ਅੱਜ ਕਰ ਰਹੇ ਲੋਕਾਂ ਨੂੰ। ਹਾਂ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਜੀ ਸੰਤ ਬਲਬੀਰ ਸਿੰਘ ਵੀ ਸੀਚਿਆਲ ਜੋ ਰਾਜ ਸਭਾ ਦੇ ਮੈਂਬਰ ਆ। ਅਸੀਂ ਪੰਚਾਇਤ ਨੇ ਉੱਕੇ ਪਿੰਡ ਨੇ ਪ੍ਰਧਾਨ ਜੀ ਨੇ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬੁਲਾਏ ਸੀ ਤੇ ਬਹੁਤ ਪਰਮਾਹਾਰ ਅ ਮਿਲਿਆ ਇਹ ਪਿੰਡ ਤੋਂ ਜੋ ਬਾਬਾ ਜੀ ਕਹਿ ਸਪਨਾ ਹੀ ਸਫਾਈ ਦਾ ਉਸ ਤੇ ਸੀ ਮੇਨ ਬਾਬਾ ਜੀ ਕਹਿੰਦੇ ਵੀ ਤੁਸੀਂ ਬਈ ਸ਼ੁਰੂ ਕਰੋ ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਆ ਦੇਵਾਂਗੇ ਇੱਕ ਪੱਖੋਂ ਬਾਬਾ ਜੀ ਕਹਿੰਦੇ ਬੇਫਿਕਰ ਹੋ ਕੇ ਕੰਮ ਸ਼ੁਰੂ ਕਰੋ ਅਸੀਂ ਪੂਰਾ ਸਹਿਯੋਗ ਦੇਵਾਂਗੇ ਸਾਰੀ ਮਿਹਨਤੀ ਬਾਬਾ ਜੀ ਕਹਿੰਦੇ ਜੋ ਵੀ ਤੋਰ ਤੋਂ ਵੀ ਜਦੋਂ ਵੀ ਤੁਸੀਂ ਕਰੋਗੇ ਹੁਕਮ ਤੇ ਅਸੀਂ ਉਹਨਾਂ ਨੂੰ ਮਿਹਨਤੀ ਤੇ ਕਹਿੰਦੇ ਬਾਬਾ ਜੀ ਦਾ ਬਹੁਤ ਧੰਨਵਾਦ। ਬੱਚੇ ਅਸੀਂ ਚਾਹੁੰਦੇ ਆ ਵੀ ਵੀ ਬਾਬਾ ਜੀ ਪੂਰਾ ਸਾਡਾ ਸਾਥ ਦੇਣ ਤੇ ਬਾਬਾ ਜੀ ਨੇ ਭਰੋਸਾ ਦਿੱਤਾ ਸਾਨੂੰ ਸਾਥ ਦੇਣ ਦਾ। ਤੇ ਅਸੀਂ ਬਾਬਾ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਸਾਰੇ ਨਗਰ ਦੇ ਵਧੀਆ ਬਾਬਾ ਜੀ ਦਾ ਪੂਰਾ ਧੰਨਵਾਦ ਕੀਤਾ। ਵੈਰੀ ਗੁੱਡ ਖਾਲਸਾ ਜੀ ਨੂੰ।